ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਅੱਜ congress ਪਾਰਟੀ ਦੇ ਜਿਹੜੇ ਨਵੇਂ ਇੰਚਾਰਜ ਨੇ ਭੁਪੇਸ਼ ਬਘੇਲ, ਉਹ ਅੰਮ੍ਰਿਤਸਰ ਆ ਰਹੇ ਨੇ। ਸੋ ਕਿਵੇਂ ਦੇਖਦੇ ਹੋ ਉਹਨਾਂ ਦਾ ਪੰਜਾਬ ਦਾ ਇਹ ਪਹਿਲਾ ਦੌਰਾ ਅਸੀਂ ਦੇਖ ਰਹੇ ਹਾਂ ਬਤੌਰ ਇੰਚਾਰਜ? ਭੁਪੇਸ਼ ਬਘੇਲ ਦੀ ਨਿਯੁਕਤੀ ਦੇ ਮਾਇਨਿਆਂ ਨੂੰ ਵੀ ਕਿਸ ਤਰੀਕੇ ਨਾਲ ਦੇਖਿਆ ਤੇ ਸਮਝਿਆ ਜਾਏ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਕੀ ਇਹ ਸੱਚਮੁੱਚ ਮੰਨ ਲਿਆ ਜਾਏ ਕਿ ਪੰਜਾਬ ਦੀ congress ਪਾਰਟੀ ਦੇ ਵਿੱਚ ਜਿਹੜੀ ਪਾਰਟੀ ਵੱਲੋਂ ਆਪਣੇ ਵੱਲੋਂ ਪੂਰੀ ਵਾਹ ਲਗਾਈ ਜਾ ਰਹੀ ਹੈ, ਤਿਆਰੀ ਕੀਤੀ ਜਾ ਰਹੀ ਹੈ ਆਪਣੇ ਇਸ ਢਾਂਚੇ ਦੇ ਵਿੱਚ ਫੇਰ ਬਦਲ ਕਰਨ ਦੀ, ਤਾਂ ਕਿਸ ਦਿਸ਼ਾ ਵੱਲ ਅੱਗੇ ਵਧੇਗੀ ਹੁਣ congress ਪਾਰਟੀ ਮੌਜੂਦਾ ਸਥਿਤੀਆਂ ਜਿਸ ਤਰੀਕੇ ਦੇ ਨਾਲ ਬਣੀਆਂ ਹੋਈਆਂ? ਨਾਲ ਦੀ ਨਾਲ ਇਹ ਵੀ ਗੱਲ ਜ਼ਰੂਰ ਸਾਂਝੀ ਕਰਿਓ ਕਿ ਇਸ ਵਕਤ ਪ੍ਰਧਾਨਗੀ ਦੀ ਦੌੜ ਦੇ ਵਿੱਚ ਕਿਹੜੇ-ਕਿਹੜੇ ਲੀਡਰ ਨਜ਼ਰ ਆ ਰਹੇ ਨੇ ਅਤੇ ਮੁੱਖ ਮੰਤਰੀ ਦੇ ਚਿਹਰੇ ਦੇ ਦਾਅਵੇਦਾਰ ਕਿਹੜੇ-ਕਿਹੜੇ ਚਿਹਰੇ ਹੋ ਸਕਦੇ ਨੇ, ਇਸ ਉੱਪਰ ਵੀ ਜ਼ਰੂਰ। ਜਿਹੜੀਆਂ ਸਥਿਤੀਆਂ ਹੁਣ ਸਾਰੀਆਂ ਬਣੀਆਂ ਹੋਈਆਂ ਸਤਾਈ ਨੂੰ ਦੇਖਦਿਆਂ ਹੋਇਆਂ, ਜਿਸ ਤਰੀਕੇ ਨਾਲ congress ਪਾਰਟੀ ਨਵੇਂ ਫੈਸਲੇ ਕਰ ਰਹੀ ਹੈ, ਨਵੇਂ ਫੇਰਬਦਲ ਕਰ ਰਹੀ ਹੈ, ਜਿਸ ਤਰੀਕੇ ਨਾਲ ਸਤਾਈ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਕੀ ਲੱਗਦਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਨਵੇਂ ਇੰਚਾਰਜ ਜਿਹੜੇ punjab congress ਦੇ ਆਏ ਨੇ ਭੁਪੇਸ਼ ਬਘੇਲ, ਜਿਹੜੇ ਕਿ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਨੇ, ਹੁਣ ਅੱਜ ਪਹਿਲੇ ਦਿਨ ਇੰਚਾਰਜ ਬਣਨ ਤੋਂ ਬਾਅਦ ਉਹ ਅੰਮ੍ਰਿਤਸਰ ਪਹੁੰਚਣਗੇ ਔਰ ਅੱਜ punjab ਪ੍ਰਦੇਸ਼ congress ਕਮੇਟੀ, punjab ਦੇ ਮੈਂਬਰ ਪਾਰਲੀਮੈਂਟ, ਲਗਭਗ punjab ਦੀ ਸਾਰੀ ਵੱਡੀ ਲੀਡਰਸ਼ਿਪ ਹੈ ਜਿਹੜੀ ਉਹ ਭੁਪੇਸ਼ ਬਘੇਲ ਉਹਨਾਂ ਦਾ ਸਵਾਗਤ ਕਰੇਗੀ ਅੰਮ੍ਰਿਤਸਰ ਦੇ ਵਿੱਚ ਔਰ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅੱਜ ਮੱਥਾ ਵੀ ਟੇਕਣਾ। ਸੋ ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਉਹ ਜਾਣਗੇ, ਮੱਥਾ ਟੇਕਣਗੇ ਔਰ ਬਤੌਰ ਇੰਚਾਰਜ ਬਤੌਰ ਇੰਚਾਰਜ ਜਨਰਲ ਸਕੱਤਰ ਉਹ ਅੱਜ ਪਹਿਲੀ ਵਾਰੀ ਆ ਰਹੇ ਨੇ, ਕਿਉਂਕਿ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਵੀ ਨੇ ਔਰ ਪੰਜ ਸਾਲ ਮੁੱਖ ਮੰਤਰੀ ਰਹੇ ਨੇ ਔਰ ਵੱਡੇ ਕੱਦ ਦੇ ਆਗੂ ਨੇ ਔਰ ਕੌਮੀ ਜਨਰਲ ਸਕੱਤਰ ਦਾ ਅਹੁਦਾ ਵੀ ਉਹਨਾਂ ਕੋਲੇ ਹੈ। ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਕੌਮੀ ਜਨਰਲ ਸਕੱਤਰ ਵੀ ਬਣਾਇਆ ਗਿਆ ਜਦੋਂ punjab ਦਾ ਉਹਨਾਂ ਨੂੰ ਇੰਚਾਰਜ ਬਣਾਇਆ ਗਿਆ। ਔਰ ਅਠਾਰਾਂ ਫਰਵਰੀ ਨੂੰ ਉਚੇਚੇ ਤੌਰ ਤੇ ਭੁਪੇਸ਼ ਬਘੇਲ delhi ਆਏ ਸੀ, ਜਿਸ ਦਿਨ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੂੰ ਵੀ ਉਹਨਾਂ ਨੇ ਮੁਲਾਕਾਤ ਕੀਤੀ ਔਰ ਉਹਨਾਂ ਦਾ ਧੰਨਵਾਦ ਕੀਤਾ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਔਰ ਅਠਾਰਾਂ ਫਰਵਰੀ ਨੂੰ ਹੀ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਭੁਪੇਸ਼ ਬਘੇਲ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ। ਪਰ ਅੱਜ ਜਿਹੜਾ ਉਹਨਾਂ ਦਾ ਦੌਰਾ ਹੈ, ਉਹਨਾਂ ਦੇ ਨਾਲ ਜਿਹੜੇ ਸਕੱਤਰ ਨੇ punjab ਪ੍ਰਦੇਸ਼ congress ਕਮੇਟੀ ਦੇ, ਜਿਹੜੇ ਆਲ ਮਾਫ ਕਰਨਾ ਆਲ india congress ਕਮੇਟੀ ਦੇ ਜਿਹੜੇ ਸਕੱਤਰ ਨੇ, ਜਿਹੜੇ ਸਕੱਤਰ ਇੰਚਾਰਜ ਵੀ ਨੇ punjab ਦੇ, ਉਹ ਨੇ ਅਲੋਕ ਸ਼ਰਮਾ ਔਰ ਇੱਕ ਹੋਰ ਜਿਹੜੇ ਨੇ ਉਹ ਸਕੱਤਰ ਨੇ, ਉਹਨਾਂ ਨੇ ਵੀ ਅੱਜ ਉਚੇਚੇ ਤੌਰ ਤੇ ਭੂਪੇਸ਼ ਬਘੇਲ ਉਹਨਾਂ ਦੇ ਨਾਲ ਪੰਜਾਬ ਦਾ ਦੌਰਾ ਕਰਨਾ ਹੈ। ਉਹ ਵੀ ਸ਼੍ਰੀ ਦਰਬਾਰ ਸਾਹਿਬ ਪਹੁੰਚਣਗੇ। ਹੁਣ ਇਸ ਦੌਰੇ ਨੂੰ ਬਹੁਤ ਵੱਡੀ ਅਹਿਮੀਅਤ ਦੇ ਰੂਪ ਦੇ ਵਿੱਚ ਵੇਖਿਆ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਇਹ ਸੰਭਾਵਨਾਵਾਂ ਨੇ ਕਿ ਨਵੇਂ ਸਿਰੇ ਤੋਂ ਪੀਸੀਸੀ ਦਾ ਗਠਨ ਹੋਣਾ ਹੈ, ਪ੍ਰਦੇਸ਼ congress ਕਮੇਟੀ ਦਾ। ਹੁਣ ਇਸ ਕਰਕੇ ਜਿਹੜੇ ਉਹ ਤਮਾਮ ਲੀਡਰ ਨੇ ਜਿਹੜੇ ਪ੍ਰਧਾਨਗੀ ਦੇ ਦਾਅਵੇਦਾਰ ਨੇ, ਉਹ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਗੇ। ਜਿਹੜੇ ਮੁੱਖ ਮੰਤਰੀ ਚਿਹਰੇ ਦੇ ਦਾਅਵੇਦਾਰ ਨੇ, ਉਹ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਗੇ। ਔਰ ਕੋਸ਼ਿਸ਼ congress ਵੱਲੋਂ ਇਹ ਕੀਤੀ ਜਾਣੀ ਹੈ ਕਿ ਅਸੀਂ ਏਕੇ ਦੇ ਰੂਪ ਦੇ ਵਿੱਚ ਉਹਨਾਂ ਦੇ ਸਾਹਮਣੇ ਤਸਵੀਰ ਪੇਸ਼ ਕਰੀਏ। ਔਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜਾ ਵੀ ਇੰਚਾਰਜ ਹੁੰਦਾ congress ਦੇ ਵਿੱਚ ਸੂਬੇ ਦੀ ਕਮੇਟੀ ਦੇ ਉੱਪਰ, ਉਹਦੇ ਹੱਥ ਦੇ ਵਿੱਚ ਬੜਾ ਕੁਝ ਹੁੰਦਾ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਣਾ ਚਾਹੀਦਾ ਹੈ, ਪ੍ਰਧਾਨ ਕੌਣ ਹੋਣਾ ਚਾਹੀਦਾ ਹੈ, ਅਗਰ ਸੰਗਠਨ 'ਚ ਬਦਲਾਅ ਕਰਨੇ ਨੇ ਤੇ ਉਹ ਕਿਸ ਰੂਪ ਦੇ ਵਿੱਚ ਹੋਣੇ ਚਾਹੀਦੇ ਨੇ। ਇਸ ਕਰਕੇ ਜਿਹੜੇ ਤਮਾਮ ਵੱਡੇ ਵੱਡੇ ਦਾਅਵੇਦਾਰ ਨੇ, ਉਹਨਾਂ ਨੇ ਆਪਣੇ ਤੌਰ ਤੇ ਵੀ ਭੂਪੇਸ਼ ਬਘੇਲ ਦੇ ਨਾਲ ਮੁਲਾਕਾਤਾਂ ਕੀਤੀਆਂ ਨੇ। ਜਿਵੇਂ ਮੈਂ ਪਹਿਲਾਂ ਕਿਹਾ, ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਇਕੱਠੇ ਗਏ ਸੀ ਬਤੌਰ ਪ੍ਰਧਾਨ ਔਰ ਲੀਡਰ ਆਫ ਓਪੋਜੀਸ਼ਨ। ਫਿਰ ਰਾਣਾ ਗੁਰਜੀਤ ਸਿੰਘ ਵੱਖਰੇ ਤੌਰ ਤੇ ਉਹਨਾਂ ਨੂੰ ਮਿਲ ਕੇ ਆਏ ਨੇ ਕੁਝ ਦਿਨ ਪਹਿਲਾਂ। ਰਾਣਾ ਗੁਰਜੀਤ ਵੀ ਪੰਜਾਬ ਦੇ ਵਿੱਚ congress ਕਮੇਟੀ ਦੀ ਪ੍ਰਧਾਨਗੀ ਦੇ ਵੱਡੇ ਦਾਅਵੇਦਾਰ ਵਜੋਂ ਉੱਭਰੇ ਨੇ। ਔਰ ਕੱਲ ਰਾਤ ਕੱਲ ਚਰਨਜੀਤ ਸਿੰਘ ਚੰਨੀ delhi ਦੇ ਵਿੱਚ ਜਿਹੜਾ ਰਾਏ ਭਵਨ ਹੈ, ਜਿੱਥੇ ਛੱਤੀਸਗੜ੍ਹ ਦੇ ਉੱਤੇ ਛੱਤੀਸਗੜ੍ਹ ਦੇ ਜਿਹੜੇ ਅਫੀਸ਼ੀਅਲ ਉਹਨਾਂ ਦਾ ਭਵਨ ਹੈ, ਜਿਵੇਂ ਪੰਜਾਬ ਦਾ punjab ਭਵਨ ਹੈ ਜਾਂ ਹਰਿਆਣੇ ਦਾ ਹਰਿਆਣਾ ਭਵਨ ਹੈ, ਸੋ ਉੱਥੇ ਚਰਨਜੀਤ ਚੰਨੀ ਉਚੇਚੇ ਤੌਰ ਦੇ ਉੱਤੇ ਭੂਪੇਸ਼ ਬਘੇਲ ਉਹਨਾਂ ਨਾਲ ਮੁਲਾਕਾਤ ਉਹਨਾਂ ਨੇ ਕੀਤੀ ਹੈ। ਹੁਣ ਚਰਨਜੀਤ ਚੰਨੀ ਵੀ ਸਾਬਕਾ ਮੁੱਖ ਮੰਤਰੀ ਹੈ, ਉਹਨਾਂ ਨੇ ਪੰਜਾਬ ਆਉਣ ਤੋਂ ਪਹਿਲਾਂ ਇੱਕ ਵਾਰ ਉਹਨਾਂ ਨੂੰ ਮੁਲਾਕਾਤ ਕਰਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਨੇ, ਜਿਵੇਂ ਰਾਜਾ ਵੜਿੰਗ ਮਿਲੇ ਜਾਂ ਰਾਣਾ ਗੁਰਜੀਤ ਉਹਨਾਂ ਨੂੰ ਮਿਲੇ। ਹੁਣ ਅੱਜ ਦਾ ਜਿਹੜਾ ਉਹਨਾਂ ਦਾ ਦੌਰਾ ਹੈ, ਅੱਜ congress ਜਿਹੜੀ ਆਮ ਤੌਰ ਤੇ ਪੰਜਾਬ ਦੇ ਵਿੱਚ ਵੱਖ-ਵੱਖ ਗਰੁੱਪਾਂ ਦੇ ਵਿੱਚ ਹੈ, ਸੋ ਵੱਖ-ਵੱਖ ਧੜੇ ਨੇ ਪੰਜਾਬ ਦੀ congress ਦੇ ਵਿੱਚ ਹੀ, ਔਰ ਭਾਵੇਂ ਕਾਂਗਰਸੀ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੇ ਕਿ ਸਾਡੇ ਧੜੇ ਨੇ, ਪਰ ਇਹ ਹੈ, ਇਹ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ congress ਦੇ ਵਿੱਚ ਵੱਖ-ਵੱਖ ਲੀਡਰਾਂ ਦੇ ਗਰੁੱਪ ਨੇ। ਹੁਣ ਅੱਜ ਕੀ ਸਾਰੀ congress ਇਸ ਗਰੁੱਪਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਵਾਗਤ ਕਰਨ ਆਏਗੀ? ਅੰਮ੍ਰਿਤਸਰ 'ਚ ਸਾਰੇ ਪਹੁੰਚਣਗੇ ਔਰ ਉਸ ਤੋਂ ਬਾਅਦ ਖਬਰਾਂ ਨੇ ਕਿ ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਨੇ ਬਹੁਤ ਛੇਤੀ ਇੱਕ meeting ਕਰਨੀ ਹੈ। ਉਸ meeting ਦੇ ਵਿੱਚ ਜਿੰਨੇ ਵੀ ਹਲਕਾ ਇੰਚਾਰਜ ਨੇ, ਐਕਸ ਐਮ ਐਲ ਏ ਨੇ, ਐਮ ਐਲ ਏ ਨੇ ਜਾਂ ਐਮ ਪੀ ਨੇ, ਉਹ ਸਾਰੇ ਹੀ ਭੂਪੇਸ਼ ਬਘੇਲ ਦੇ ਨਾਲ ਵੀ ਮੁਲਾਕਾਤ ਕਰ ਸਕਦੇ ਨੇ। ਸੋ ਓ ਬੀ ਸੀ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ ਭੁਪੇਸ਼ ਬਘੇਲ, ਔਰ congress ਨੇ ਇੱਕ ਵੱਡਾ ਗੈਰ ਸਿੱਖ ਚਿਹਰਾ ਬਤੌਰ ਇੰਚਾਰਜ ਮੈਦਾਨ ਦੇ ਵਿੱਚ ਉਤਾਰਿਆ। ਹਾਲਾਂਕਿ ਬਹੁਤੀ ਵਾਰੀ congress ਜਦੋਂ ਪੰਜਾਬ 'ਚ ਇੰਚਾਰਜ ਬਣਾਉਂਦੀ ਹੈ, ਉਹ ਦੂਜੇ ਸੂਬਿਆਂ ਤੋਂ ਆਉਂਦੇ ਨੇ ਤੇ ਉਹ ਗੈਰ ਸਿੱਖ ਹੁੰਦੇ ਨੇ। ਇਸ ਤੋਂ ਪਹਿਲਾਂ ਹਿਮਾਚਲ ਪ੍ਰਦੇਸ਼ ਤੋਂ ਜਿਹੜੇ ਉਹਨਾਂ ਦੇ ਇੱਕ ਮਹਿਲਾ ਇੰਚਾਰਜ, ਹਿਮਾਚਲ ਪ੍ਰਦੇਸ਼ ਦੇ ਮਹਿਲਾ ਵਿਧਾਇਕ ਸੀ, ਉਹਨਾਂ ਨੂੰ ਇੰਚਾਰਜ ਬਣਾਇਆ ਗਿਆ ਜਦੋਂ captain amrinder Singh ਇੱਥੇ ਮੁੱਖ ਮੰਤਰੀ ਰਹੇ ਨੇ। ਔਰ ਫਿਰ ਸਾਨੂੰ ਸਾਰਿਆਂ ਨੂੰ ਪਤਾ ਹੈ ਉੱਤਰਾਖੰਡ ਤੋਂ ਹਰੀਸ਼ ਰਾਵਤ, ਉਹਨਾਂ ਨੂੰ ਇੱਥੇ ਇੰਚਾਰਜ ਬਣਾਇਆ ਗਿਆ। ਫਿਰ ਹੁਣ ਦਵਿੰਦਰ ਯਾਦਵ ਜਿਹੜੇ ਹੁਣੇ-ਹੁਣੇ ਹਾਰ ਗਏ ਨੇ delhi ਤੋਂ ਚੋਣ ਬਾਦਲੀ ਤੋਂ, ਉਹਨਾਂ ਨੂੰ ਵੀ ਇੱਥੇ ਇੰਚਾਰਜ ਬਣਾਇਆ ਗਿਆ। ਉਹ ਵੀ delhi ਦੇ ਵਿੱਚ ਦੋ ਵਾਰ ਦੇ ਵਿਧਾਇਕ ਬਣੇ ਨੇ, ਪਰ ਜਦੋਂ ਦੀ ਉੱਥੇ aam aadmi ਪਾਰਟੀ ਸੱਤਾ 'ਚ ਆਈ, ਦਵਿੰਦਰ ਯਾਦਵ ਵੀ ਕਦੀ delhi ਦੇ ਵਿੱਚ ਦੁਬਾਰਾ ਚੋਣ ਨਹੀਂ ਜਿੱਤ ਸਕੇ। ਸੋ ਤਮਾਮ ਵੱਡੇ ਚਿਹਰੇ ਨੇ ਜਿਹੜੇ congress ਪਾਰਟੀ ਉਹਨਾਂ ਨੂੰ ਉਤਾਰਦੀ ਹੈ। ਔਰ ਅਲੋਕ ਸ਼ਰਮਾ ਬਤੌਰ ਇੰਚਾਰਜ, ਸਕੱਤਰ ਇੰਚਾਰਜ, ਉਹ ਵੀ ਜਿਹੜੇ ਨੇ ਜਨਰਲ ਸੈਕਟਰੀ ਇੰਚਾਰਜ ਦੇ ਨਾਲ ਜਿਹੜੇ ਭੁਪੇਸ਼ ਸ਼ਰਮਾ ਨੇ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਸੋ congress ਵੱਲੋਂ ਇਹ ਕੋਸ਼ਿਸ਼ ਕੀਤੀ ਜਾਣੀ ਹੈ ਹੁਣ ਕਿ ਨਵੀਂ ਟੀਮ ਬਣਾਈ ਜਾਵੇ, ਭਾਵ ਨਵੀਂ ਪੀਸੀਸੀ ਬਣਾਈ ਜਾਵੇ। ਪਰ ਕੀ ਰਾਜਾ ਵੜਿੰਗ ਬਦਲੇ ਜਾਂਦੇ ਨੇ ਜਾਂ ਨਹੀਂ ਬਦਲੇ ਜਾਂਦੇ, ਇਹਦਾ ਫੈਸਲਾ ਵੀ ਭੁਪੇਸ਼ ਬਘੇਲ, ਅਲੋਕ ਸ਼ਰਮਾ ਔਰ congress ਦੇ ਹੋਰ ਲੀਡਰਾਂ ਨੇ ਕਰਨਾ ਹੈ। ਪਰ ਜਿਹੜੇ ਦਾਅਵੇਦਾਰ ਨੇ ਉਹਨਾਂ ਨੇ ਆਪਣੇ ਦਾਅਵੇ ਨਹੀਂ ਛੱਡੇ। ਸੋ ਦਾਅਵੇਦਾਰ ਵੱਖ-ਵੱਖ ਨੇ punjab congress ਦੇ ਵਿੱਚ। ਜਿਵੇਂ ਤੁਸੀਂ ਸਵਾਲ ਵੀ ਕੀਤਾ, ਪ੍ਰਧਾਨਗੀ ਦੇ ਦਾਅਵੇਦਾਰ ਕਮ ਸੇ ਕਮ ਛੇ ਸੱਤ ਚਿਹਰੇ ਨੇ। ਸਿੱਧੇ ਤੌਰ ਤੇ ਸੁਖਜਿੰਦਰ ਰੰਧਾਵਾ ਵੀ ਪ੍ਰਧਾਨਗੀ ਦੇ ਦਾਅਵੇਦਾਰਾਂ ਚੋਂ ਨੇ, ਪ੍ਰਤਾਪ ਸਿੰਘ ਬਾਜਵਾ ਨੇ ਬਾਜਵਾ ਨੇ ਰਾਜਾ ਵੜਿੰਗ ਜਿਹੜੇ ਸਿਟਿੰਗ ਨੇ ਉਹ ਚਾਹੁੰਦੇ ਨੇ ਮੇਰੀ ਪ੍ਰਧਾਨਗੀ ਅੱਗੇ ਜਾਵੇ, ਪ੍ਰਗਟ ਸਿੰਘ ਵੀ ਅਣਐਲਾਨੇ ਤੌਰ ਤੇ ਪ੍ਰਧਾਨਗੀ ਦੇ ਦਾਅਵੇ 'ਚ ਨੇ, ਚਰਨਜੀਤ ਸਿੰਘ ਚੰਨੀ ਵੀ ਪ੍ਰਧਾਨਗੀ ਦੇ ਦਾਅਵੇ 'ਚ ਨੇ, ਔਰ ਮਨੀਸ਼ ਤਿਵਾੜੀ ਜਿਹੜੇ ਗੈਰ ਸਿੱਖ ਚਿਹਰਾ ਨੇ ਉਹ ਵੀ ਪ੍ਰਧਾਨਗੀ ਦੇ ਦਾਅਵੇ 'ਚ ਨੇ, ਵਿਜੇਇੰਦਰ ਸਿੰਗਲਾ ਵੀ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ। ਸੋ ਇਹ ਛੇ ਸੱਤ ਚਿਹਰੇ ਲਗਾਤਾਰ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ। ਭਾਰਤ ਭੂਸ਼ਣ ਆਸ਼ੂ ਵੀ ਪ੍ਰਧਾਨਗੀ ਦੀ ਦੌੜ ਦੇ ਵਿੱਚ ਬਣ ਸਕਦੇ ਨੇ, ਕਿਉਂਕਿ ਬਹੁਤ ਸੰਭਾਵਨਾ ਹੈ ਕਿ ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈ ਉਹ ਭਾਰਤ ਭੂਸ਼ਣ ਆਸ਼ੂ ਖੁਦ ਦੁਬਾਰਾ ਲੜਨਗੇ, ਜਿਹੜੇ ਪਿਛਲੀ ਵਾਰੀ ਗੁਰਪ੍ਰੀਤ ਗੋਗੀ ਤੋਂ ਹਾਰੇ ਸੀ। ਸੋ ਇਹ ਸਾਰੇ ਲੀਡਰ ਨੇ ਜਿਹੜੇ ਪ੍ਰਧਾਨਗੀ ਦੀ ਦੌੜ 'ਚ ਨੇ। ਔਰ ਜਦੋਂ ਹੁਣ ਮੁੱਖ ਮੰਤਰੀਸ਼ਿਪ ਦੀ ਗੱਲ ਆਉਂਦੀ ਹੈ punjab ਦੇ ਵਿੱਚ, ਇੱਕ ਚਿਹਰਾ congress ਕੋਲੇ ਪੱਕਾ ਹੈ ਜਿਹੜਾ ਪਿਛਲੀ ਵਾਰੀ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਗਿਆ, ਉਹ ਹੈ navjot Singh sidhu. ਉਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ, ਉਹ ਵੀ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨੇ। ਰਾਜਾ ਵੜਿੰਗ ਵੀ ਬਤੌਰ ਪ੍ਰਧਾਨ ਨੌਜਵਾਨ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਨੇ। ਚਰਨਜੀਤ ਚੰਨੀ ਹੈ ਹੀ ਨੇ, ਕਿਉਂਕਿ ਉਹ ਪਹਿਲਾਂ ਵੀ ਜਿਹੜੇ ਮੁੱਖ ਮੰਤਰੀ ਸੀ, ਭਾਵੇਂ ਉਹਨਾਂ ਦੀ ਅਗਵਾਈ 'ਚ congress ਨਹੀਂ ਜਿੱਤ ਸਕੀ, ਚਰਨਜੀਤ ਚੰਨੀ ਵੀ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਨੇ। ਸੁਖਜਿੰਦਰ ਰੰਧਾਵਾ ਜਿਹੜੇ ਪਹਿਲਾਂ ਡਿਪਟੀ ਮੁੱਖ ਮੰਤਰੀ ਸੀ, ਸੋ ਜਿਹੜਾ ਲੀਡਰ ਡਿਪਟੀ ਮੁੱਖ ਮੰਤਰੀ ਹੋਵੇ ਉਹ ਨਿਸ਼ਚਿਤ ਤੌਰ ਤੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਅਗਲੀ ਵਾਰ ਲੱਗੇਗਾ। ਸੋ ਸੁਖਜਿੰਦਰ ਰੰਧਾਵਾ ਵੀ ਮੁੱਖ ਮੰਤਰੀਸ਼ਿਪ ਦੀ ਦੌੜ ਦੇ ਵਿੱਚ ਨੇ। ਹੁਣ ਜਦੋਂ aam aadmi ਪਾਰਟੀ ਔਰ bjp ਸ਼ਹਿਰਾਂ ਦੇ ਵਿੱਚ ਜ਼ਿਆਦਾ ਸਰਗਰਮ ਨੇ ਔਰ ਗੈਰ ਸਿੱਖ ਚਿਹਰਿਆਂ ਨੂੰ ਅੱਗੇ ਵਧਾ ਰਹੇ ਨੇ, ਤੇ ਇਹ ਵੀ ਸੰਭਾਵਨਾ ਹੈ ਕਿ congress ਅਗਰ ਗੈਰ ਸਿੱਖ ਚਿਹਰਾ ਅੱਗੇ ਕਰੇਗੀ ਇਸ ਵਾਰ ਤੇ ਫਿਰ ਮਨੀਸ਼ ਤਿਵਾੜੀ, ਉਹ ਵੀ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਨੇ। ਵਿਜੇਂਦਰ ਸਿੰਗਲਾ ਦਾ ਨਾਮ ਵੀ ਚੱਲਦਾ, ਪਰ ਹਲੇ ਜਿਹੜਾ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚੋਂ ਮਨੀਸ਼ ਤਿਵਾੜੀ ਨੂੰ ਜਿਹੜੇ ਨੇ congress ਦੇ ਸੀਨੀਅਰ ਲੀਡਰ ਮੰਨਦੇ ਨੇ, ਕਿਉਂਕਿ ਉਹ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਵੀ ਬਣੇ ਨੇ ਔਰ ਬੜਾ ਉਹਨਾਂ ਦਾ congress ਪਾਰਟੀ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਉਹਨਾਂ ਦਾ ਤਜਰਬਾ ਹੈ। ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਉਹ ਇੰਡੀਪੈਂਡੈਂਟ ਪ੍ਰਭਾਰ ਦੇ ਨਾਲ ਕੇਂਦਰੀ ਮੰਤਰੀ ਵੀ ਰਹੇ ਨੇ ਸੂਚਨਾ ਤੇ ਪ੍ਰਸਾਰਣ ਮਹਿਕਮੇ ਦੇ। ਸੋ ਇਹ ਇਹ ਸਾਰੀਆਂ ਸੰਭਾਵਨਾਵਾਂ ਹੁਣ congress ਪੰਜਾਬ ਦੇ ਵਿੱਚ congress ਦੀਆਂ ਦੇਖੀਆਂ ਜਾਂਦੀਆਂ ਨੇ, ਪਰ ਇਹਦਾ ਆਖਰੀ ਫੈਸਲਾ ਜਿਹੜਾ ਹਾਈ ਕਮਾਂਡ ਨੂੰ ਸੁਝਾਉਣਗੇ ਉਹਦੇ ਚ ਇੰਚਾਰਜ ਦੀ ਵੱਡੀ ਭੂਮਿਕਾ ਹੁੰਦੀ ਹੈ। ਇੰਚਾਰਜ ਔਰ ਜਿਹੜੇ ਨਾਲ ਸਕੱਤਰ ਨੇ ਪਾਰਟੀ ਦੇ, ਆਲ india ਦੇ ਸੈਕਟਰੀ ਨੇ, ਇਹਨਾਂ ਸਾਰਿਆਂ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ ਪੀਸੀਸੀ ਦੇ ਗਠਨ ਨੂੰ ਲੈ ਕੇ ਔਰ ਨਵੀਂ ਲੀਡਰਸ਼ਿਪ ਦੀ ਚੋਣ ਨੂੰ ਲੈ ਕੇ। ਇਸ ਕਰਕੇ ਇਸ ਦੌਰੇ ਦੀ ਬਹੁਤ ਵੱਡੀ ਅਹਿਮੀਅਤ ਹੈ ਔਰ ਅੱਜ ਸਾਰੇ ਕਾਂਗਰਸੀ ਏਕੇ ਦਾ ਪ੍ਰਦਰਸ਼ਨ ਕਰਨਗੇ।
dalla ਜੀ, ਗੱਲ ਕਰੀਏ ਤਾਂ ਯੂਪੀ ਦੇ ਵਿੱਚ ਜਿਹੜੀ ਇੱਕ ਵਾਰ ਬੁਲਡੋਜ਼ਰ ਕਾਰਵਾਈ ਹੋਈ ਸੀ, ਉਹ ਬਹੁਤ ਹੀ ਜ਼ਿਆਦਾ ਚਰਚਾਵਾਂ ਦੇ ਵਿੱਚ ਰਹੀ ਸੀ ਤੇ ਹੁਣ ਪੰਜਾਬ ਪੁਲਿਸ ਵੱਲੋਂ ਜਿਹੜੀ ਬੁਲਡੋਜ਼ਰ ਦੀ ਕਾਰਵਾਈ ਕੀਤੀ ਗਈ ਹੈ, ਸਾਹਮਣੇ ਆਈ ਹੈ ਜਿਹੜੀ ਖਬਰਾਂ, ਇਸ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ? ਕਈ ਜਿਹੜੇ ਨਸ਼ਾ ਤਸਕਰ ਨੇ ਬੁਲਡੋਜ਼ਰ ਦੇ ਨਾਲ ਉਹਨਾਂ ਦੇ ਘਰ ਢਾਏ ਗਏ ਨੇ। ਸੋ ਇਸ ਕਾਰਵਾਈ ਨੂੰ ਤੁਸੀਂ, ਬੁਲਡੋਜ਼ਰ ਕਾਰਵਾਈ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਬੁਲਡੋਜ਼ਰ ਕਾਰਵਾਈ ਹੈ ਨਾ, ਇਹ ਮੁਲਕ ਦੇ ਵਿੱਚ ਸੁਰਖੀਆਂ ਚ ਆਈ ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਅਦਿੱਤਿਆਨਾਥ ਯੋਗੀ ਦੀ ਸਰਕਾਰ ਨੇ, ਭਾਵੇਂ ਗੈਂਗਸਟਰ ਸੀ ਜਾਂ ਕਬਜ਼ਾ ਕਰਨ ਵਾਲੇ ਲੋਕ ਸੀ ਜਾਂ ਨਸ਼ੇ ਨਾਲ ਜੁੜੇ ਲੋਕ ਸੀ, ਜਦੋਂ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਬੁਲਡੋਜ਼ਰ ਚਲਾਉਣੇ ਸ਼ੁਰੂ ਕੀਤੇ, ਉਹਨਾਂ ਨੂੰ ਢਾਉਣਾ ਸ਼ੁਰੂ ਕੀਤਾ। ਇਹਦੇ ਚੰਗੇ ਪੱਖ ਵੀ ਉੱਭਰ ਕੇ ਆਏ ਸਮਾਜ ਦੇ ਵਿੱਚ ਔਰ ਇਹਦੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਨਾ ਪੱਖੀ ਪੱਖ ਵੀ ਉੱਭਰ ਕੇ ਆਏ ਕਿ ਕੀ ਇੰਜ ਮਕਾਨਾਂ ਨੂੰ ਢਾਹ ਦੇਣਾ ਜਾਇਜ਼ ਹੈ। ਹੁਣ ਇਹ ਗੱਲ ਪੰਜਾਬ ਚ ਆਉਂਦੀ ਹੈ ਕਿਉਂਕਿ delhi ਦੇ ਵਿੱਚ aam aadmi ਪਾਰਟੀ ਦੀ ਸਰਕਾਰ ਹਾਰੀ ਔਰ ਪੰਜਾਬ 'ਚ aam aadmi ਪਾਰਟੀ ਦੀ ਸਰਕਾਰ ਤੇ ਇਹ ਇਲਜ਼ਾਮ ਲੱਗਦੇ ਨੇ, ਜਿਹਦੀ ਅਗਵਾਈ aam aadmi ਪਾਰਟੀ ਦੀ ਅਰਵਿੰਦ kejariwal ਕਰਦੇ ਨੇ, ਇਹ ਇਲਜ਼ਾਮ ਲੱਗਦੇ ਨੇ ਪੰਜਾਬ 'ਚ ਕਿ aam aadmi ਪਾਰਟੀ ਨੇ ਨਸ਼ਾ ਖਤਮ ਕਰਨ ਦੀਆਂ ਗੱਲਾਂ ਜ਼ਿਆਦਾ ਕੀਤੀਆਂ, ਹਕੀਕਤ ਦੇ ਵਿੱਚ ਕਾਮਯਾਬੀ ਨਹੀਂ ਮਿਲੀ। ਉਂਝ ਇਹ ਬਹੁਤ ਵੱਡਾ ਵਿਸ਼ਾ ਹੈ, ਕੋਈ ਇੱਕ ਸਰਕਾਰ ਨਸ਼ਾ ਖਤਮ ਨਹੀਂ ਕਰ ਸਕਦੀ। ਕੇਂਦਰ, ਪੰਜਾਬ, ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰਾ ਸਿਸਟਮ ਮਿਲ ਕੇ ਨਸ਼ਾ ਖਤਮ ਕਰ ਸਕਦਾ ਔਰ ਉਹਨਾਂ ਹਾਲਾਤਾਂ 'ਚ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕੀਤਾ ਜਾ ਸਕਦਾ ਜਦੋਂ ਘੱਟੋ ਘੱਟ ਸਾਰਿਆਂ ਕੋਲੇ ਰੁਜ਼ਗਾਰ ਹੋਵੇ ਜਾਂ ਅਸੀਂ ਸਾਡੀਆਂ ਸਰਹੱਦਾਂ ਬਹੁਤ ਸੁਰੱਖਿਅਤ ਹੋਣ। ਹੁਣ ਨਾ ਸਾਡੀਆਂ ਸਰਹੱਦਾਂ ਸੁਰੱਖਿਅਤ ਨੇ, ਪਾਕਿਸਤਾਨ ਦੂਜੇ ਪਾਸੇ ਗੁਆਂਢੀ ਮੁਲਕ, ਦੁਸ਼ਮਣ ਮੁਲਕ, ਉਧਰੋਂ ਨਸ਼ਾ ਭੇਜਿਆ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੀ ਨਸ਼ੇ ਦੇ ਤਸਕਰ ਨੇ ਜਿਹੜੇ ਕਾਰੋਬਾਰ ਦੇ ਰੂਪ 'ਚ ਨਸ਼ੇ ਦਾ ਕਾਰੋਬਾਰ ਕਰਦੇ ਨੇ ਤੇ ਸਾਡੇ ਜਿਹੜੇ ਮੁੰਡੇ ਕੁੜੀਆਂ ਨੇ ਪੰਜਾਬ ਦੇ, ਉਹ ਇੱਕ ਤਰੀਕੇ ਨਾਲ ਬਿਮਾਰ ਨੇ ਇਸ ਨਸ਼ੇ ਦੇ, ਅਡਿਕਟ ਨੇ। ਹੁਣ ਸਵਾਲ ਇਹ ਹੈ ਕਿ ਜਿਹੜੀ ਬੁਲਡੋਜ਼ਰ ਦੀ ਕਾਰਵਾਈ ਹੈ ਪੰਜਾਬ 'ਚ, ਹੁਣ ਸਰਕਾਰ ਦੀ ਕੋਸ਼ਿਸ਼ ਹੈ ਕਿ ਇਹ ਪ੍ਰਭਾਵ ਜਾਵੇ ਕਿ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜ ਰਹੇ ਹਾਂ। ਜਿਵੇਂ captain amrinder captain amrinder ਨੇ ਸਹੁੰ ਖਾਧੀ ਸੀ ਵੀ ਮੈਂ ਇੱਕ ਮਹੀਨੇ 'ਚ ਨਸ਼ੇ ਦਾ ਲੱਕ ਤੋੜ ਦੂੰ, ਔਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਈ ਸਾਲ ਬਾਅਦ, ਕਹਿੰਦੇ ਮੈਂ ਤਾਂ ਨਸ਼ੇ ਦਾ ਲੱਕ ਤੋੜਤਾ, ਕਹਿੰਦੇ ਮੈਂ ਕਦੋਂ ਕਿਹਾ ਸੀ ਵੀ ਨਸ਼ਾ ਮੁਕੰਮਲ ਤੌਰ ਤੇ ਖਤਮ ਹੋ ਜੂ, ਮੈਂ ਲੱਕ ਤੋੜਨ ਦੀ ਗੱਲ ਕੀਤੀ ਸੀ ਤੇ ਮੈਂ ਨਸ਼ੇ ਦਾ ਲੱਕ ਤੋੜਤਾ। ਉਂਝ ਕਦੀ ਕਿਸੇ ਨੇ ਵੇਖਿਆ ਨਹੀਂ ਕਿ ਨਸ਼ੇ ਦਾ ਲੱਕ ਕਿਵੇਂ ਟੁੱਟਦਾ, ਕਿਉਂਕਿ ਹਜੇ ਤੱਕ ਉਹ ਸਥਿਤੀਆਂ ਪੰਜਾਬ 'ਚ ਬਣੀਆਂ ਨਹੀਂ। ਪਰ aam aadmi ਪਾਰਟੀ ਵੀ ਨਸ਼ੇ ਦੇ ਖਿਲਾਫ ਜਿਹੜਾ ਇੰਨਾ ਵੱਡਾ ਅਭਿਆਨ aam aadmi ਪਾਰਟੀ ਨੇ ਛੇੜਿਆ ਸੀ, ਕਾਮਯਾਬ ਨਹੀਂ ਹੋਈ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ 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 ਦੇ ਲਈ। ਹੁਣ ਇਸੇ ਕਰਕੇ delhi 'ਚ ਹਾਰਨ ਤੋਂ ਬਾਅਦ ਪੰਜਾਬ 'ਚ ਅਰਵਿੰਦ kejariwal ਨੇ ਸਖਤੀ ਕੀਤੀ, ਭਗਵੰਤ ਮਾਨ ਨੇ ਸਖਤੀ ਕੀਤੀ। ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਹੈ ਕਿ ਅਸੀਂ ਨਸ਼ੇ ਦੇ ਖਿਲਾਫ ਬਹੁਤ ਗੰਭੀਰ ਹਾਂ ਤੇ ਇਹ ਬੁਲਡੋਜ਼ਰ ਦੀ ਕਾਰਵਾਈ ਕੀਤੀ ਗਈ ਹੈ। ਕੱਲ ਰਾਤ ਵੀ ਲੁਧਿਆਣਾ ਦਾ ਇੱਕ ਪਿੰਡ ਹੈ ਨਾਰੰਗਵਾਲ, ਉੱਥੇ ਇੱਕ ਮਹਿਲਾ ਔਰ ਉਸਦਾ ਪਤੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਕਿ ਉਹ ਨਸ਼ਾ ਵੇਚਦੇ ਸੀ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਔਰ ਪੁਲਿਸ ਦੇ ਅਫਸਰ ਕੱਲ ਕਹਿ ਰਹੇ ਸੀ ਕਿ ਉਹਨਾਂ ਦੇ ਉੱਤੇ ਪੁਰਾਣੇ ਵੀ ਕੁਝ ਕੇਸ ਦਰਜ ਨੇ ਤੇ ਉਹਨਾਂ ਦਾ ਮਕਾਨ ਦੀਆਂ ਕੰਧਾਂ ਤੋੜਦੇ ਬੁਲਡੋਜ਼ਰ ਦਿਖਾ ਰਹੇ ਸੀ ਰਾਤ ਨੂੰ, ਟੈਲੀਵਿਜ਼ਨ ਤੇ ਲਾਈਵ ਆ ਰਿਹਾ ਸੀ। ਹਾਲਾਂਕਿ ਇਹ ਨਹੀਂ ਪਤਾ ਕਿ ਕੀ ਹੁਣ ਤੱਕ ਉਹ ਸਾਰਾ ਘਰ ਢਾਹ ਦਿੱਤਾ ਗਿਆ ਹੋਵੇਗਾ ਜਾਂ ਨਹੀਂ। ਹੁਣ ਸਵਾਲ ਇੱਥੇ ਬਹੁਤ ਵੱਡਾ ਹੈ ਕਿ ਜਿਹੜੇ ਨਸ਼ਾ ਤਸਕਰਾਂ ਦੇ ਘਰ ਨੇ, ਕੀ ਉਸ ਵੇਲੇ ਢਾਏ ਜਾਣਗੇ ਜਦੋਂ ਅਦਾਲਤ ਉਹਨਾਂ ਨੂੰ ਦੋਸ਼ੀ ਸਾਬਤ ਕਰੇਗੀ, ਜਾਂ ਕਿਸੇ ਨੂੰ ਵੀ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰੀ ਤੋਂ ਬਾਅਦ ਹੀ ਉਹਦੇ ਘਰ ਢਾਉਣ ਦੀ ਕਾਰਵਾਈ ਆਰੰਭੀ ਜਾਏਗੀ? ਇਹ ਵੱਡਾ ਸਵਾਲ ਹੈ। ਹਾਲਾਂਕਿ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਔਰ ਸਾਰੇ ਪਾਸਿਓਂ ਸਾਰੀਆਂ ਰਿਪੋਰਟਾਂ ਲੈਣ ਤੋਂ ਬਾਅਦ ਮੁਕੰਮਲ ਤੌਰ ਤੇ ਅਸੀਂ ਛਿਹੱਤਰ ਜਿਹੜੀ ਲੋਕਾਂ ਦੀ ਤਸਕਰਾਂ ਦੀ ਸੂਚੀ ਹੈ ਉਹ ਤਿਆਰ ਕੀਤੀ ਹੈ। ਹੁਣ ਕੀ ਇਹ ਛਿਹੱਤਰ ਦੇ ਛਿਹੱਤਰ ਲੋਕ ਜਿਨ੍ਹਾਂ ਨੂੰ ਨਸ਼ਾ ਤਸਕਰ ਕਿਹਾ ਜਾ ਰਿਹਾ, ਕੀ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ? ਅਗਰ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ, ਕੀ ਬੁਲਡੋਜ਼ਰ ਦੇ ਨਾਲ ਘਰ ਢਾਉਣਾ ਹੀ ਇੱਕ ਵਿਕਲਪ ਹੈ? ਕੀ ਸਰਕਾਰ ਇਹਨਾਂ ਘਰਾਂ ਨੂੰ ਜ਼ਬਤ ਨਹੀਂ ਕਰ ਸਕਦੀ? ਕੀ ਇਹ ਘਰ ਜ਼ਰੂਰਤਮੰਦਾਂ ਨੂੰ ਜਾਂ ਬੇਸਹਾਰਾ ਨੂੰ ਨਹੀਂ ਦੇ ਦਿੱਤੇ ਜਾਣੇ ਚਾਹੀਦੇ, ਬਜਾਏ ਇਸ ਦੇ ਕਿ ਇਹਨਾਂ ਨੂੰ ਢਾਹ ਦਿੱਤਾ ਜਾਵੇ? ਅਗਰ ਦੋਸ਼ੀ ਸਾਬਤ ਹੋਣ ਤੋਂ ਬਾਅਦ ਇਹ ਸਾਬਤ ਹੁੰਦਾ ਹੈ ਕਿ ਨਸ਼ੇ ਦੀ ਤਸਕਰੀ ਦੇ ਲੋਕ ਦੋਸ਼ੀ ਸਾਬਤ ਹੋਏ ਨੇ, ਉਹਨਾਂ ਦੇ ਨਸ਼ੇ ਦੇ ਪੈਸੇ ਨਾਲ ਘਰ ਬਣਾਇਆ ਹੈ, ਤੇ ਸਰਕਾਰ ਅਗਰ ਢਾਉਣ ਦੀ ਬਜਾਏ ਜ਼ਬਤ ਕਰੇ ਤੇ ਜ਼ਿਆਦਾ ਚੰਗੀ ਗੱਲ ਹੈ। ਹੁਣ ਇੱਕ ਤਰਕ ਇਹ ਵੀ ਹੈ ਕਿ ਸਰਕਾਰ ਢਾਹ ਕੇ ਇਹ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਜਿਹੜੇ ਨਸ਼ੇ ਦੇ ਤਸਕਰ ਨੇ ਲੋਕ ਉਹ ਹਟ ਜਾਣ, ਨਸ਼ੇ ਦੇ ਕਾਰੋਬਾਰ ਦੇ ਵਿੱਚ ਨਾ ਪੈਣ। ਪਰ ਇਹ ਇੱਕ ਵੱਡੀ ਬਹਿਸ ਦਾ ਵਿਸ਼ਾ ਹੈ। ਅਗਰ ਸਰਕਾਰ ਇਹਨਾਂ ਘਰਾਂ ਨੂੰ ਜ਼ਬਤ ਕਰਕੇ ਆਪਣੇ ਕਬਜ਼ੇ 'ਚ ਲੈ ਲੇ, ਉੱਥੇ ਭਾਵੇਂ ਸਰਕਾਰ ਅਗਰ ਦੋ ਕਮਰਿਆਂ ਦਾ ਘਰ ਹੈ ਤੇ ਉੱਥੇ ਮੁਹੱਲਾ ਕਲੀਨਿਕ ਬਣਾ ਦੇ, ਉੱਥੇ ਕੋਈ ਧਰਮਸ਼ਾਲਾ ਬਣਾ ਦੇ। ਤੇ ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਹੁਣ ਡਿਸਕਸ਼ਨ ਇੱਥੇ ਵੀ ਸ਼ੁਰੂ ਹੋਈ ਹੈ, ਕਿਉਂਕਿ ਯੂਪੀ ਦੇ ਵਿੱਚ ਵੀ ਜਿਹੜੇ ਢਾਏ ਗਏ ਪਿਛਲੇ ਸਮਿਆਂ ਦੇ ਵਿੱਚ ਬੁਲਡੋਜ਼ਰ ਨਾਲ ਮਕਾਨ ਜਾਂ ਦੁਕਾਨਾਂ, ਉਹ ਮਾਮਲੇ ਅਦਾਲਤਾਂ ਦੇ ਵਿੱਚ ਗਏ ਨੇ ਔਰ ਹੁਣ ਅਦਾਲਤ ਨੇ ਵੀ ਬਹੁਤ ਸਖਤ ਹੁਕਮ ਦਿੱਤੇ ਨੇ ਉੱਤਰ ਪ੍ਰਦੇਸ਼ ਦੇ ਬੁਲਡੋਜ਼ਰ ਦੀ ਕਾਰਵਾਈ ਨੂੰ ਲੈ ਕੇ ਕਿ ਅਗਰ ਗਲਤ ਤਰੀਕੇ ਨਾਲ ਕਿਸੇ ਦਾ ਘਰ ਢਾਇਆ ਗਿਆ ਤੇ ਉਹ ਠੀਕ ਨਹੀਂ ਹੋਏਗਾ। ਹੁਣ ਇਹ ਵਿਸ਼ਾ ਵੱਡਾ ਹੈ, ਇਹ ਨਵਾਂ, ਹਲੇ ਸਰਕਾਰ ਨੂੰ ਇਹਦੇ ਨਾਲ ਪ੍ਰਸਿੱਧੀ ਮਿਲ ਰਹੀ ਹੈ। ਭਗਵੰਤ ਮਾਨ ਦੀ ਸਰਕਾਰ ਜਾਂ ਐਮਐਲਏ ਹੁਣ ਇਹ ਦਾਅਵਾ ਕਰਨਗੇ, ਹਾਲਾਂਕਿ aam aadmi ਪਾਰਟੀ ਦੇ ਜਿਹੜੇ ਉਹ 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 ਵੱਖਰੇ ਤੌਰ ਦੇ ਉੱਤੇ ਮੈਂ ਨਾਲ ਗੱਲ ਲੈ ਲੈਣਾ, ਭਗਵੰਤ ਮਾਨ ਸਰਕਾਰ ਨੂੰ ਪ੍ਰਸਿੱਧੀ ਮਿਲ ਰਹੀ ਹੈ ਕਿ ਨਸ਼ੇ ਦੇ ਤਸਕਰਾਂ ਖਿਲਾਫ ਇੱਥੇ ਵੀ ਬੁਲਡੋਜ਼ਰ ਚੱਲ ਰਿਹਾ, ਜਿਵੇਂ ਯੂਪੀ 'ਚ ਚੱਲਿਆ ਸੀ। ਕਿ ਯੂਪੀ 'ਚ ਜਿਵੇਂ ਆਦਿੱਤਿਆਨਾਥ ਯੋਗੀ ਤਾਕਤਵਰ ਬਣੇ ਬੁਲਡੋਜ਼ਰ ਕਾਰਵਾਈ ਨਾਲ ਕਰਕੇ, ਬਹੁਤ ਸਾਰੇ ਲੋਕ ਮੀਡੀਆ ਵਾਲੇ ਉਹਨਾਂ ਨੂੰ ਬੁਲਡੋਜ਼ਰ ਬਾਬਾ ਵੀ ਕਹਿਣ ਲੱਗੇ। ਹੁਣ ਕੀ ਪੰਜਾਬ 'ਚ aam aadmi ਪਾਰਟੀ ਜਾਂ ਭਗਵੰਤ ਮਾਨ ਦੀ ਸਰਕਾਰ ਵੀ ਬੁਲਡੋਜ਼ਰ ਦੇ ਜ਼ਰੀਏ ਪ੍ਰਸਿੱਧੀ ਹਾਸਲ ਕਰਨਾ ਚਾਹੁੰਦੀ ਹੈ? ਇਹ ਸਵਾਲ ਵੱਡਾ, ਇਹਦੇ ਤੇ ਡਿਬੇਟ ਵੀ ਹੋਏਗੀ। ਪਰ ਇਹਦੇ ਨਾਲ ਹੀ aam aadmi ਪਾਰਟੀ ਦੀ ਇੱਕ ਹੋਰ ਸੰਕਟ ਵੀ aam aadmi ਪਾਰਟੀ ਦਾ ਪੰਜਾਬ, ਉਸ ਪਾਸੇ aam aadmi ਪਾਰਟੀ ਧਿਆਨ ਦੇਵੇ। aam aadmi ਪਾਰਟੀ ਦੇ ਐਮਐਲਏ ਜਾਂ aam aadmi ਪਾਰਟੀ ਦੇ ਲੀਡਰ ਜਾਂ ਜ਼ਿਆਦਾਤਰ ਵਿਧਾਇਕ ਜਾਂ ਦੂਸਰੇ ਅਹੁਦੇਦਾਰ, ਕਈਆਂ ਤੇ ਇਲਜ਼ਾਮ ਲੱਗਦੇ ਨੇ, ਕੋਈ ਨਜਾਇਜ਼ ਪਰਚੇ ਕਰਾਉਣ ਦਾ ਇਲਜ਼ਾਮ ਲਾਉਂਦਾ ਹੈ ਔਰ ਕੋਈ ਕਰਪਸ਼ਨ ਦੇ, ਰਿਸ਼ਵਤ ਦੇ ਇਲਜ਼ਾਮ ਲਾਉਂਦੇ ਨੇ। ਉਂਝ ਤਾਂ ਭਗਵੰਤ ਮਾਨ ਨੇ ਮੰਤਰੀ ਕਰਪਸ਼ਨ ਦੇ ਇਲਜ਼ਾਮ ਤੋਂ ਬਾਹਰ ਕਰਤਾ ਸੀ, ਹਜੇ ਤੱਕ ਅਦਾਲਤ ਵੱਲੋਂ ਉਹ ਮੰਤਰੀ ਦੋਸ਼ੀ ਕਰਾਰ ਨਹੀਂ ਹੋਇਆ, ਤਿੰਨ ਕੁ ਸਾਲ ਹੋਣ ਵਾਲੇ ਨੇ। ਕੱਲ ਪਰਸੋਂ ਉਹ ਮੰਤਰੀ ਜੀ ਨੂੰ ਦੋਸ਼ੀ ਕਰਾਰ ਕਰਕੇ ਕੱਢ ਦਿੱਤਾ ਗਿਆ ਸੀ। ਕੱਲ ਉਹ ਬੋਲ ਵੀ ਰਿਹਾ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਆਪਣਾ ਸਵਾਲ ਲੈ ਕੇ ਪਰਸੋਂ। ਚਲੋ, ਸੋ ਕੱਲ ਸੰਗਰੂਰ ਦੇ ਵਿੱਚ ਜੋ ਕੁਝ ਵਾਪਰਿਆ ਉਹ ਬੜਾ ਮੰਦਭਾਗਾ ਹੈ ਤੇ aam aadmi ਪਾਰਟੀ ਨੂੰ ਉਹਦਾ ਵੀ ਧਿਆਨ ਦੇਣ ਦੀ ਲੋੜ ਹੈ। ਹੁਣ ਉੱਥੇ ਇੱਕ ਇਲਾਕਾ ਹੈ ਸੰਗਰੂਰ ਦੇ ਵਿੱਚ ਜਿਹੜਾ ਭਵਾਨੀਗੜ੍ਹ, ਸੋ ਉੱਥੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਮਸਲਾ ਸੀ ਔਰ ਉੱਥੋਂ ਦੀ ਜਿਹੜੀ ਐਮਐਲਏ ਹੈ ਬੀਬੀ ਨਰਿੰਦਰ kaur ਭਰਾਜ, ਉਹਨਾਂ ਦੇ ਉੱਪਰ ਹੀ ਬਹੁਤ ਗੰਭੀਰ ਇਲਜ਼ਾਮ ਕਰਪਸ਼ਨ ਦੇ ਲੱਗੇ ਨੇ। ਹਾਲਾਂਕਿ ਉਹਨਾਂ ਨੇ ਨਕਾਰ ਤੇ, ਉਹ ਕਹਿੰਦੇ ਮੈਂ ਪੁਲਿਸ ਅਫਸਰਾਂ ਨੂੰ ਕਹਿਤਾ ਕਿ ਇਨਵੈਸਟੀਗੇਸ਼ਨ ਕਰੋ, ਜਿਹਦੇ ਤੇ ਇਲਜ਼ਾਮ ਲੱਗੇ ਨੇ ਉਹੀ ਅਫਸਰਾਂ ਨੂੰ ਕਹਿ ਰਹੀ ਹੈ ਕਿ ਜਾਂਚ ਕਰੋ ਮੁਕੰਮਲ ਤੌਰ ਤੇ, ਜਦਕਿ ਮੈਨੂੰ ਲੱਗਦਾ ਹੈ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਿੱਧਾ ਦਖਲ ਬਣਦਾ ਕਿ ਉਹ ਜਾਂਚ ਦੇ ਹੁਕਮ ਦੇਣ, ਕਿਉਂਕਿ ਇੱਕ ਵਿਅਕਤੀ ਜਿਹਦਾ ਕਹਿਣਾ ਹੈ ਕਿ ਉਹ aam aadmi ਪਾਰਟੀ ਨਾਲ ਹੀ ਜੁੜਿਆ ਸੀ, ਉਹਦਾ ਨਾਮ ਹੈ ਜਿਹੜਾ ਮਨਜੀਤ ਸਿੰਘ ਹੈ, ਮਨਜੀਤ ਸਿੰਘ ਕਾਕਾ, ਉਹ aam aadmi ਪਾਰਟੀ ਨਾਲ ਹੀ ਜੁੜਿਆ ਹੋਇਆ ਸੀ, ਵਲੰਟੀਅਰ ਕਹਿ ਲਓ ਜਾਂ ਲੀਡਰ ਕਹਿ ਲਓ, delhi 'ਚ ਪ੍ਰਚਾਰ ਵੀ ਕਰਕੇ ਆਇਆ। ਔਰ ਜਦੋਂ ਬੀਬੀ ਨਰਿੰਦਰ kaur ਭਰਾਜ ਐਮਐਲਏ ਨਹੀਂ ਬਣੇ ਸੀ, ਉਦੋਂ ਵੀ ਉਹ ਕਹਿੰਦੇ ਉਹਨਾਂ ਦੀ ਮਦਦ ਕਰਦਾ ਰਿਹਾ। ਉਹਨੇ ਜ਼ਹਿਰੀਲੀ ਚੀਜ਼ ਖਾ ਲਈ, ਰਾਤ ਤੱਕ ਉਹ ਗੰਭੀਰ ਸੀ, ਆਸ ਕਰਦੇ ਹਾਂ ਕਿ ਹੁਣ ਠੀਕ ਹੋਏਗਾ। ਹੁਣ ਤੁਸੀਂ ਵੇਖੋ, ਉਹਨੂੰ ਉਮੀਦ ਸੀ ਕਿ ਮੈਂ ਪ੍ਰਧਾਨ ਬਣੂ, ਉਹ ਪ੍ਰਧਾਨ ਨਹੀਂ ਬਣਿਆ, ਦੂਸਰਾ ਵਿਅਕਤੀ ਪ੍ਰਧਾਨ ਬਣ ਗਿਆ ਤੇ ਉਹ ਜ਼ਹਿਰੀਲੀ ਚੀਜ਼ ਖਾ ਗਿਆ ਦੁੱਖ ਨਾਲ, ਔਰ ਇੱਕ ਵੀਡੀਓ ਜਾਰੀ ਕਰਤੀ, ਇਲਜ਼ਾਮ ਲਾਤੇ ਕਰਪਸ਼ਨ ਦੇ ਕੁਝ ਸਾਥੀਆਂ ਤੇ ਔਰ ਐਮਐਲਏ ਤੇ ਵੀ।
ਹੁਣ ਇਹ ਬਹੁਤ ਵੱਡੀ ਜਾਂਚ ਦਾ ਵਿਸ਼ਾ, ਜਿਹਦੀ ਜਾਂਚ ਮੁੱਖ ਮੰਤਰੀ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਜਦੋਂ ਭਗਵੰਤ ਮਾਨ ਤੇ ਸਵਾਲ ਉੱਠਦੇ ਨੇ, ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਟੀਮ ਦੇ ਮੈਂਬਰ ਨੇ, ਭਾਵੇਂ ਐਮਐਲਏ ਨੇ, ਭਾਵੇਂ ਮੰਤਰੀ ਨੇ, ਉਹਨਾਂ ਦੀ ਕਾਰਗੁਜ਼ਾਰੀ ਤੇ ਉੱਠਣ ਵਾਲੀਆਂ ਉਂਗਲੀਆਂ ਦੇ ਰੂਪ 'ਚ ਸਵਾਲ ਸਵਾਲ ਆ ਜਿਹੜੇ ਉਹ ਭਗਵੰਤ ਮਾਨ ਤੇ ਉੱਠਦੇ ਨੇ। ਹੁਣ ਇਸ ਮਾਮਲੇ ਦੀ ਤਹਿ ਤੱਕ ਜਾਂਚ ਹੋਣੀ ਚਾਹੀਦੀ ਹੈ। ਪੱਤਰਕਾਰ ਤੇ ਪਰਚਾ ਤੇ ਬਹੁਤ ਛੇਤੀ ਭਗਵੰਤ ਮਾਨ ਦੀ ਸਰਕਾਰ ਤੇ ਹੁੰਦਾ ਹੈ, ਪਰ ਕੀ ਇਸ ਤਰ੍ਹਾਂ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਨੇ ਇਹ ਵੀ ਤੁਰੰਤ ਹੋਣਗੀਆਂ? ਇਹ ਵੀ ਸਵਾਲ ਭਗਵੰਤ ਮਾਨ ਹੋਣਾਂ ਅੱਗੇ ਵੱਡੇ ਬਣਦੇ ਜਾ ਰਹੇ ਨੇ। ਸੋ ਹਾਲਾਂਕਿ ਕੱਲ ਇਸ ਮਾਮਲੇ ਦੇ ਉੱਤੇ ਸਫਾਈ ਆਈ ਬੀਬੀ ਨਰਿੰਦਰ ਕੌਰ ਭਰਾਜ ਦੀ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜਿਹੜਾ ਵੀ ਦੋਸ਼ੀ ਹੈ ਉਹਦੇ ਤੇ ਕਾਰਵਾਈ ਕਰੋ, ਪਰ ਜਿਹਦੇ ਤੇ ਇਲਜ਼ਾਮ ਲੱਗੇ ਨੇ ਉਹਦੀ ਜਾਂਚ ਮੈਨੂੰ ਲੱਗਦਾ ਕਿਸੇ ਬਾਹਰਲੇ ਜ਼ਿਲ੍ਹੇ ਦੇ ਐਸਐਸਪੀ ਨੂੰ ਹੀ ਸੌਂਪ ਦੇਣੀ ਚਾਹੀਦੀ ਹੈ, ਕਿਉਂਕਿ ਐਮਐਲਏ ਤਾਕਤਵਰ ਨੇ ਭਾਈ aam aadmi ਪਾਰਟੀ ਵਾਲੇ। ਸੋ ਇਸ ਕਰਕੇ ਜਿਹੜੀ ਜਾਂਚ ਹੈ ਉਹਦੀ ਨਿਰਪੱਖਤਾ ਦੀ ਆਸ ਨਹੀਂ ਕੀਤੀ ਜਾ ਸਕਦੀ। ਬਾਹਰਲੇ ਕਿਸੇ ਜ਼ਿਲ੍ਹੇ ਦੇ ਐਸਐਸਪੀ ਨੂੰ ਅਗਰ ਇਹ ਜਾਂਚ ਦਿੱਤੀ ਜਾਵੇ ਤੇ ਜ਼ਿਆਦਾ ਚੰਗੀ ਗੱਲ।
ਸੋ dalla ਜੀ, ਅਸੀਂ ਲੁਧਿਆਣਾ ਵੈਸਟ ਜ਼ਿਮਨੀ ਚੋਣ ਮਾਮਲੇ ਦੇ ਉੱਪਰ ਗੱਲ ਕਰੀਏ ਤਾਂ ਅਕਾਲੀ ਦਲ ਦਾ ਕਹਿਣਾ ਹੈ ਕਿ ਉਹ ਇਸ ਜ਼ਿਮਨੀ ਚੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਨੇ। ਇਸ ਦੇ ਨਾਲ ਹੀ ਅਕਾਲੀ ਦਲ ਨਾਲ ਜੁੜੀ ਹੋਰ ਅਸੀਂ ਸਵਾਲ ਦੇ ਉੱਪਰ ਵੀ ਗੱਲ ਕਰ ਲਈਏ ਕਿ ਮੈਂਬਰਸ਼ਿਪ ਉੱਪਰ ਤੇ ਨਵੇਂ ਪ੍ਰਧਾਨਗੀ ਦੀ ਨਵੇਂ ਪ੍ਰਧਾਨ ਦੀ ਚੋਣ ਨੂੰ ਲੈ ਕੇ ਕਿਸ ਤਰ੍ਹਾਂ ਦੇ ਅਪਡੇਟ ਨੇ। ਸੋ ਇਹ ਸਾਰੇ ਜੋ ਵੀ ਸਮੀਕਰਨ ਬਣ ਰਹੇ ਨੇ ਅਤੇ ਲੁਧਿਆਣਾ ਵੈਸਟ ਨੂੰ ਲੈ ਕੇ ਅਕਾਲੀ ਦਲ ਦੀ ਜੋ ਤਿਆਰੀ ਹੈ, ਇਸ ਦੇ ਉੱਪਰ ਵੀ ਜ਼ਰੂਰ ਗੱਲ ਸਾਂਝੀ ਕਰਨਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਕੱਲ ਇੱਕ ਪਾਰਲੀਮੈਂਟਰੀ ਬੋਰਡ ਦੀ ਬੈਠਕ ਹੋਈ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਾਰਲੀਮੈਂਟਰੀ ਬੋਰਡ ਹੈ, ਇਹੀ ਤੈਅ ਕਰਦਾ ਹੈ ਕਿ ਕਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਣੀ, ਕਿਹਨੂੰ ਨਹੀਂ। ਔਰ ਕੱਲ ਇੱਕ ਵੱਡੀ ਗੱਲ ਕੀਤੀ ਦਲਜੀਤ ਸਿੰਘ ਚੀਮਾ ਸੀ, ਪਾਰਲੀਮੈਂਟਰੀ ਬੋਰਡ ਦੇ ਮੈਂਬਰ ਸੀ, ਐਨ ਕੇ ਸ਼ਰਮਾ ਸੀ, ਹੀਰਾ ਸਿੰਘ ਗਾਬੜੀਆ ਜੀ ਸੀ, ਮਹੇਸ਼ਿੰਦਰ ਗਰੇਵਾਲ ਵੀ ਸੀ, ਸ਼ਾਇਦ ਉਹਨਾਂ ਦਾ ਨਾਮ ਵੀ ਹੈ, ਤੇ ਕੁਝ ਹੋਰ ਵੀ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਸੀ। ਹੁਣ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਖੁਦ ਮੈਂਬਰ ਵੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਵੈਸਟ ਹਲਕੇ ਦੀ ਚੋਣ ਲੜੇਗਾ ਔਰ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਤਿਆਰ ਹੈ। ਸੋ ਬੜੇ ਚਿਰਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਤਰ੍ਹਾਂ ਦਾ ਬਿਆਨ ਆਇਆ ਹੈ, ਜਦੋਂ ਕੋਈ ਜ਼ਿਮਨੀ ਚੋਣ ਤੇ ਸਰਗਰਮੀ ਵਧੀ ਹੈ, ਅੱਗੇ ਵੱਧ ਕੇ ਅਕਾਲੀ ਦਲ ਨੇ ਗੱਲ ਕੀਤੀ ਹੈ ਕਿ ਅਸੀਂ ਵੀ ਚੋਣ ਲੜਾਂਗੇ। ਹੁਣ ਜਿਹੜੀ ਲੁਧਿਆਣਾ ਵੈਸਟ ਦੀ ਚੋਣ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ ਟੈਸਟ ਹੋਏਗਾ ਕਿ ਨਵੀਂ ਮੈਂਬਰਸ਼ਿਪ ਔਰ ਨਵੇਂ ਪ੍ਰਧਾਨ ਤੋਂ ਬਾਅਦ, ਕਿਉਂਕਿ ਇਹ ਜੁਲਾਈ ਦਸ ਤੋਂ ਪਹਿਲਾਂ ਪਹਿਲਾਂ ਚੋਣ ਹੋਣੀ ਹੈ, ਤਦ ਤੱਕ ਅਕਾਲੀ ਦਲ ਦਾ ਪ੍ਰਧਾਨ ਜ਼ਰੂਰ ਬਣਿਆ ਹੋਏਗਾ, ਇਹਦੀ ਸੰਭਾਵਨਾ ਲੱਗਦੀ ਹੈ, ਕਿਉਂਕਿ ਮੈਨੂੰ ਤਾਂ ਲੱਗਦਾ ਹੈ ਅਕਾਲੀ ਦਲ ਨੇ ਆਪਣਾ ਪ੍ਰਧਾਨ ਮਾਰਚ ਦੇ ਵਿੱਚ ਹੀ ਚੁਣ ਦੇਣਾ। ਸੋ ਅਕਾਲੀ ਦਲ ਦਾ ਇਹ ਟੈਸਟ ਹੋਏਗਾ ਕਿ ਅਕਾਲੀ ਦਲ ਕਿੱਥੇ ਖੜਾ ਹੈ ਜਦੋਂ ਕੱਲਾ ਸ਼ਹਿਰਾਂ 'ਚ ਚੋਣ ਲੜਦਾ ਹੈ, ਜਦੋਂ ਨਵੇਂ ਸਿਰੇ ਤੋਂ ਭਰਤੀ ਉਹਨਾਂ ਨੇ ਕੀਤੀ ਵੀ ਹੈ। ਹੁਣ ਭਰਤੀ ਦੀ ਵੀ ਜਦੋਂ ਗੱਲ ਚੱਲੀ, ਦਲਜੀਤ ਸਿੰਘ ਚੀਮਾ ਪੱਤਰਕਾਰਾਂ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਦਸ ਲੱਖ ਦੀ ਭਰਤੀ ਵਾਪਸ ਆ ਗਈ ਹੈ ਹੋ ਕੇ, ਰਿਕਾਰਡ ਫਾਰਮ ਫੁਰਮ ਆ ਗਏ।
ਤੇ ਬੱਤੀ ਲੱਖ ਦੇ ਕਰੀਬ ਜਿਹੜੀ ਭਰਤੀ ਆ, ਕਹਿੰਦੇ ਸਾਡੀਆਂ ਰਸੀਦਾਂ, ਜਿਹੜੀਆਂ ਕਾਪੀਆਂ ਜਾਂ ਫਾਰਮ ਵਗੈਰਾ ਨੇ, ਉਹ ਗਏ ਸੀ। ਔਰ ਅੱਜ ਆਖਰੀ ਦਿਨ ਹੈ। ਅੱਜ ਉਮੀਦ ਹੈ ਅਕਾਲੀ ਦਲ ਨੂੰ ਕਿ ਅੱਜ ਹੋਰ ਲੱਖਾਂ ਦੀ ਭਰਤੀ ਦਾ ਰਿਕਾਰਡ ਹੈ ਜਿਹੜਾ ਉਹਨਾਂ ਦੇ ਦਫ਼ਤਰ ਪੁੱਜ ਜਾਏਗਾ। ਸੋ ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਵੱਡੇ ਦਾਅਵੇ ਆਪਣੀ ਭਰਤੀ ਬਾਰੇ ਕਰ ਰਿਹਾ ਹੈ, ਅਸਲ ਅੰਕੜਾ ਕਿੰਨਾ ਹੈ, ਅੱਜ ਜਾਂ ਕੱਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਹ ਅਸਲ ਅੰਕੜਾ ਵੀ ਦੱਸੇਗਾ। ਔਰ ਹੁਣ ਕੀ ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲਦ ਪ੍ਰਧਾਨਗੀ ਦੀ ਚੋਣ ਹੋਏਗੀ, ਇਹਦੇ ਉੱਪਰ ਹੁਣ ਸਾਰਿਆਂ ਦੀਆਂ ਨਜ਼ਰਾਂ ਲਗਾਤਾਰ ਟਿਕੀਆਂ ਹੋਈਆਂ ਨੇ ਕਿ ਅਕਾਲੀ ਦਲ ਦੀ ਜਿਹੜੀ ਭਰਤੀ ਪ੍ਰਕਿਰਿਆ ਤੋਂ ਬਾਅਦ ਜਿਹੜੀ ਰਿਪੋਰਟ ਜਾਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਉਹਦੇ ਵਿੱਚ ਕਿੰਨੀ ਕੁ ਭਰਤੀ ਦਾ ਜ਼ਿਕਰ ਕੀਤਾ ਜਾਂਦਾ ਹੈ ਜਾਂ ਮੀਡੀਆ ਦੇ ਵਿੱਚ ਜਿਹੜੀ ਗੱਲ ਆਉਣੀ ਹੈ ਕਿੰਨੀ ਭਰਤੀ ਦਾ ਜ਼ਿਕਰ ਕੀਤਾ ਜਾਂਦਾ ਹੈ। ਕੀ ਸ਼੍ਰੋਮਣੀ ਅਕਾਲੀ ਦਲ ਕੋਲੇ ਇਸ ਸਾਰੀ ਭਰਤੀ ਦਾ ਸਾਰਾ ਰਿਕਾਰਡ ਹੈ, ਜਿਵੇਂ ਪੰਜ ਮੈਂਬਰੀ ਕਮੇਟੀ ਇਤਰਾਜ਼ ਕਰ ਰਹੀ ਹੈ, ਕਿ ਸਾਰਿਆਂ ਦੇ ਆਧਾਰ ਕਾਰਡ ਜਾਂ ਡਾਕੂਮੈਂਟਸ ਵਗੈਰਾ ਪ੍ਰੂਫ ਦੇ ਤੌਰ ਦੇ ਉੱਤੇ ਅਕਾਲੀ ਦਲ ਇਕੱਠੇ ਕਰ ਰਿਹਾ ਹੈ ਜਾਂ ਭਰਤੀ ਦੇ ਨਾਲ ਉਹਨਾਂ ਨੂੰ ਮਿਲ ਰਹੇ ਨੇ। ਹਾਲਾਂਕਿ ਦਲਜੀਤ ਸਿੰਘ ਚੀਮਾ ਦਾ ਦਾਅਵਾ ਹੈ ਕਿ ਸਾਰੀ ਭਰਤੀ ਮੁਕੰਮਲ ਤੌਰ ਤੇ ਜਾਂਚ ਪੜਤਾਲ ਕਰਕੇ ਸਾਡੇ ਕੋਲੇ ਵਾਪਸ ਪੁੱਜ ਰਹੀ ਹੈ। ਸੋ ਅਕਾਲੀ ਦਲ ਵੀ ਇਸ ਵਾਰ ਸੇਫ ਖੇਡਣ ਦੀ ਕੋਸ਼ਿਸ਼ ਕਰੇਗਾ। ਬਹੁਤ ਸੰਭਾਵਨਾ ਹੈ ਕਿ ਅਕਾਲੀ ਦਲ ਸਾਰੇ ਰਿਕਾਰਡ ਦੇ ਨਾਲ ਜਿਹੜੀ ਭਰਤੀ ਹੈ ਆਪਣੇ ਕੋਲੇ ਰੱਖੇਗਾ। ਹੋ ਸਕਦਾ ਉਹਦੇ ਅੰਕੜੇ ਵੀ ਆਉਂਦੇ ਦਿਨਾਂ ਦੇ ਵਿੱਚ ਜਾਰੀ ਕੀਤੇ ਜਾਣ। ਹੁਣ ਅਗਲਾ ਫੈਸਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਰੇਗਾ, ਉਹ ਇਹ ਕਰੇਗਾ ਕਿ ਕਦੋਂ ਪ੍ਰਧਾਨਗੀ ਦੀ ਚੋਣ ਹੁੰਦੀ ਹੈ, ਉਹਦੇ ਉੱਪਰ ਸਾਰਿਆਂ ਦਾ ਜਿਹੜਾ ਹੈਗਾ ਇਸ ਵਕਤ ਨਜ਼ਰ ਹੈ।
ਸੋ dalla ਜੀ, ਅਸੀਂ ਅਕਾਲੀ ਦਲ ਦੀ ਤਾਂ ਗੱਲ ਕੀਤੀ ਹੈ, ਨਾਲ ਦੀ ਨਾਲ ਜਿਹੜਾ ਪੰਥਕ ਸੰਕਟ ਹੈ ਇਸ ਦੇ ਉੱਪਰ ਵੀ ਗੱਲ ਕਰਨੀ ਜ਼ਰੂਰ ਬਣਦੀ ਹੈ। ਹੁਣ ਤਾਜ਼ਾ ਸਥਿਤੀਆਂ ਹੁਣ ਕੀ ਬਣੀਆਂ ਹੋਈਆਂ ਨੇ, ਇਸ ਦਾ ਵੀ ਤੁਸੀਂ ਆਪਣਾ ਐਨਾਲਿਸਿਸ, ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਨਾ।
ਦੇਖੋ, ਜਿਹੜੀ ਪੰਥਕ ਸੰਕਟ ਦੀ ਗੱਲ ਹੈ, ਇਹ ਮੰਨਿਆ ਜਾ ਰਿਹਾ ਹੁਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਵੇਂ ਸਿਰੇ ਤੋਂ ਪੰਜੋ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ meeting ਬੁਲਾ ਸਕਦੇ ਨੇ। ਹੁਣ ਇਹਦੇ ਪਿੱਛੇ ਕਾਰਨ ਕੀ ਨੇ? ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਨੇ ਵੀ ਆਪਣੀ ਰਿਪੋਰਟ ਸੌਂਪੀ ਹੈ ਔਰ ਬਹੁਤ ਸੰਭਾਵਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਭਰਤੀ ਨਾਲ ਸੰਬੰਧਿਤ ਆਪਣੇ ਜਿਹੜੇ ਰਿਕਾਰਡ ਦੇ ਵੇਰਵੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਸਕਦਾ ਹੈ। ਪਰ ਪੰਜ ਮੈਂਬਰੀ ਕਮੇਟੀ ਨੇ ਜਿਸ ਤਰ੍ਹਾਂ ਦੇ ਇਲਜ਼ਾਮ ਲਾਏ ਨੇ ਕਿ ਅਸੀਂ ਸੰਤੁਸ਼ਟ ਨਹੀਂ ਭਰਤੀ ਤੋਂ, ਸਾਡੀ ਗੱਲ ਸੁਣੀ ਨਹੀਂ ਗਈ, ਇਨ ਬਿਨ ਸਾਨੂੰ ਪ੍ਰਵਾਨ ਨਹੀਂ ਕੀਤਾ ਗਿਆ, ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਨੇ ਉਹਨਾਂ ਦੇ ਉੱਪਰ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੀ ਸਟੈਂਡ ਰਹਿੰਦਾ ਹੈ ਔਰ ਜਿਸ ਤਰ੍ਹਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਡਟ ਕੇ ਉਹਨਾਂ ਦੀ ਹਮਾਇਤ ਵੀ ਕੀਤੀ ਹੈ ਔਰ ਕਈ ਵਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਹਦੇ ਕਾਇਮ ਹੋਣ ਦੀ ਗੱਲ ਕਹੀ ਸੀ। ਹੁਣ ਜਦੋਂ ਅਕਾਲੀ ਦਲ ਦੀ ਭਰਤੀ ਹੋ ਕੇ ਉਹਨਾਂ ਦੇ ਫਾਰਮ ਵੀ ਲਗਭਗ ਅੱਜ ਮੁੜੇ ਆਉਣੇ ਆ, ਹੁਣ ਗਿਆਨੀ ਰਘਬੀਰ ਸਿੰਘ ਪੰਜ ਮੈਂਬਰੀ ਕਮੇਟੀ ਤੇ ਜਿਹਨੂੰ ਹੁਕਮ ਦਿੱਤਾ ਗਿਆ ਸੀ ਭਰਤੀ ਦੀ ਨਿਗਰਾਨੀ ਜਾਂ ਭਰਤੀ ਕਰਾਉਣ ਦਾ, ਜਿਸ ਤਰ੍ਹਾਂ ਦੇ ਹੁਕਮਨਾਮੇ ਦੇ ਹਿਸਾਬ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਦਾਅਵੇ ਆ ਰਹੇ ਨੇ। ਹਾਲਾਂਕਿ ਅਕਾਲੀ ਦਲ ਇਹ ਕਹਿ ਰਿਹਾ, ਸ਼੍ਰੋਮਣੀ ਅਕਾਲੀ ਦਲ, ਕਿ ਅਸੀਂ ਸਾਰੀ ਭਰਤੀ ਆ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਮੁਤਾਬਕ ਕੀਤੀ ਹੈ। ਪੰਜ ਮੈਂਬਰੀ ਕਮੇਟੀ ਇਸ ਗੱਲ ਲਈ ਤਿਆਰ ਨਹੀਂ। ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ, ਬਡੂੰਗਰ ਸਾਹਿਬ ਅਸਤੀਫਾ ਦੇ ਗਏ। ਗਿਆਨੀ ਰਘਬੀਰ ਸਿੰਘ ਉਹਨਾਂ ਕੋਲੇ ਪੰਜ ਮੈਂਬਰੀ ਕਮੇਟੀ ਨੇ ਰਿਪੋਰਟ ਭੇਜੀ ਹੈ। ਹੁਣ ਪੰਜ ਸਿੰਘ ਸਹਿਬਾਨਾਂ ਦੀ meeting ਗਿਆਨੀ ਰਘਬੀਰ ਸਿੰਘ ਸੱਦ ਸਕਦੇ ਨੇ ਤਾਂ ਕਿ ਜਿਹੜਾ ਇਹ ਪੰਥਕ ਸੰਕਟ ਹੈ, ਜਿਹੜਾ ਹੁਕਮਨਾਮਾ ਸੀ ਦੋ ਦਸੰਬਰ ਦਾ, ਕੀ ਉਹ ਇਨ ਬਿਨ ਲਾਗੂ ਹੋਇਆ, ਉਹ ਕਿੰਨਾ ਕੁ ਲਾਗੂ ਹੋਇਆ, ਉਹਦੇ ਤੇ ਗੱਲ ਕਰ ਸਕਦੇ ਨੇ। ਪੰਜ ਮੈਂਬਰੀ ਕਮੇਟੀ ਨੇ ਜੋ ਫੈਕਟਸ ਦਿੱਤੇ ਫੈਕਟ ਫਾਈਂਡਿੰਗ ਰਿਪੋਰਟ ਦੇ ਵਿੱਚ, ਉਹਨਾਂ ਦੇ ਉੱਤੇ ਵਿਚਾਰ ਕਰ ਸਕਦੇ ਨੇ। ਸੋ ਇੱਕ ਤਰੀਕੇ ਨਾਲ ਪੰਜੋ ਤਖਤਾਂ ਦੇ ਜਥੇਦਾਰ ਅਗਰ ਨਵੇਂ ਸਿਰੇ ਤੇ ਬੈਠਦੇ ਨੇ, ਕੀ ਉਹ ਦੋ ਦਸੰਬਰ ਦੇ ਹੁਕਮਨਾਮੇ ਦੇ ਲਾਗੂ ਹੋਣ ਦੀ ਦਿਸ਼ਾ ਦੇ ਵਿੱਚ ਸਲਾਹ ਮਸ਼ਵਰਾ ਕਰ ਸਕਦੇ ਨੇ ਕਿ ਕੀ ਲਾਗੂ ਹੋਇਆ ਜਾਂ ਕੋਈ ਕਮੀ ਰਹਿ ਗਈ, ਕੀ ਕੋਈ ਨਵਾਂ ਹੁਕਮ ਵੀ ਜਾਰੀ ਕੀਤਾ ਜਾ ਸਕਦਾ? ਇਹ ਸਾਰੇ ਸਵਾਲ ਨੇ ਜਿਹੜੇ ਖੜੇ ਨੇ। ਪਰ ਇਹ ਖਬਰਾਂ ਮੀਡੀਆ ਦੇ ਵਿੱਚ ਵੀ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਨਾਲ ਕਿ ਪੰਜੋ ਤਖਤ ਸਾਹਿਬਾਨਾਂ ਨੂੰ ਸੱਦ ਸਕਦੇ ਨੇ ਗਿਆਨੀ ਰਘਬੀਰ ਸਿੰਘ ਔਰ ਉਸ ਤੋਂ ਬਾਅਦ ਕੋਈ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ। ਉਹ ਫੈਸਲਾ ਕੀ ਹੋਏਗਾ? ਕੀ ਪੰਜ ਮੈਂਬਰੀ ਕਮੇਟੀ ਦੀ ਮੰਗ ਮੁਤਾਬਕ ਫੈਸਲਾ ਹੋਏਗਾ? ਕੀ ਅਕਾਲੀ ਦਲ ਨੂੰ ਕੋਈ ਨਵੇਂ ਸਿਰੇ ਤੋਂ ਹੁਕਮ ਦਿੱਤਾ ਜਾਏਗਾ? ਇਹਦੇ ਉੱਪਰ ਜਿਹੜੇ ਵੱਖ-ਵੱਖ ਬੁੱਧੀਜੀਵੀ ਨੇ ਜਾਂ ਜਿਹੜੇ ਸਿੱਖ ਪੱਤਰਕਾਰਤਾ ਨਾਲ ਜੁੜੇ ਪੱਤਰਕਾਰ ਨੇ, ਉਹ ਲਗਾਤਾਰ ਆਪਣੀਆਂ ਟਿੱਪਣੀਆਂ, ਸੰਭਾਵਨਾਵਾਂ ਔਰ ਵੱਖ-ਵੱਖ ਜਿਹੜੇ ਤੱਥ ਨੇ ਉਹਨਾਂ ਨੂੰ ਮੀਡੀਆ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਸਾਰਿਆਂ ਦੇ ਸਾਹਮਣੇ ਲਿਆ ਰਹੇ ਨੇ। ਸੋ ਪੰਥਕ ਸੰਕਟ ਹਜੇ ਬਰਕਰਾਰ ਹੈ, ਹਜੇ ਹੱਲ ਨਹੀਂ ਹੋਇਆ। ਜਿਸ ਤਰ੍ਹਾਂ ਦੀ ਮਨਸ਼ਾ ਸੀ ਕਿ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ, ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੰਕਟ ਖਤਮ ਹੋ ਜਾਣਗੇ, ਸ਼੍ਰੋਮਣੀ ਅਕਾਲੀ ਦਲ 'ਚ ਏਕਤਾ ਹੋ ਜਾਏਗੀ, ਉਸ ਤਰ੍ਹਾਂ ਦੀ ਗੱਲ ਬਿਲਕੁਲ ਨਹੀਂ ਹੈ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਰੁੱਪ ਨੇ। ਇੱਕ ਉਹ ਗਰੁੱਪ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਪ੍ਰਧਾਨ ਮੰਨਦਾ ਹੈ ਜਾਂ ਪ੍ਰਧਾਨ ਬਣਾਉਣਾ ਚਾਹੁੰਦਾ ਨਵੇਂ ਸਿਰੇ ਤੋਂ, ਔਰ ਇੱਕ ਉਹ ਧੜਾ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਵੀ ਵਿਰੋਧੀ ਹੈ, ਮੈਂਬਰਸ਼ਿਪ ਤੋਂ ਨਾ ਖੁਸ਼ ਹੈ, ਔਰ ਪਹਿਲਾਂ ਵੀ ਉਹ ਲੋਕ ਇਸੇ ਮੰਗ ਨਾਲ ਸ੍ਰੀ ਅਕਾਲ ਤਖਤ ਸਾਹਿਬ ਗਏ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਤੇ ਨਵੇਂ ਸਿਰੇ ਤੋਂ ਅਕਾਲੀ ਦਲ ਦੀ ਪ੍ਰਧਾਨਗੀ ਬਣੇ। ਉਹਦੇ ਲਈ ਇਹ ਕਮੇਟੀ ਬਣੀ ਸੀ ਹੁਕਮ ਦੇ ਰੂਪ ਦੇ ਵਿੱਚ ਦੋ ਦੋ ਦਸੰਬਰ ਨੂੰ, ਪਰ ਗੱਲ ਉੱਥੇ ਹੀ ਖੜੀ ਹੈ। ਇਸ ਕਰਕੇ ਪੰਥਕ ਸੰਕਟ ਹੈ ਜਿਹੜਾ ਉਸੇ ਤਰ੍ਹਾਂ ਬਰਕਰਾਰ ਹੈ। ਜਿਸ ਧੜੇ ਨੇ ਮੈਂਬਰਸ਼ਿਪ ਡਰਾਈਵ ਚਲਾਈ, ਵਰਕਿੰਗ ਕਮੇਟੀ ਨਾਲ ਜੁੜੇ ਲੋਕ, ਸੁਖਬੀਰ ਬਾਦਲ ਨਾਲ ਜੁੜੇ ਲੋਕ, ਉਹ ਕਹਿੰਦੇ ਅਕਾਲੀ ਦਲ ਦੀ ਭਰਤੀ ਦੇ ਪ੍ਰਤੀ ਬਹੁਤ ਉਤਸ਼ਾਹ ਹੈ, ਤੇ ਅਸੀਂ ਬਹੁਤ ਜਲਦ ਨਵੇਂ ਸਿਰੇ ਤੋਂ ਪ੍ਰਧਾਨ ਦੀ ਚੋਣ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਸਾਰੀ ਜਾਣਕਾਰੀ ਔਰ ਨਾਲ ਦੀ ਨਾਲ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਕਿ ਉਹ ਤੁਰੰਤ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੀ ਹੈ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।